ਬਾਰਾਂ ਮਈ ਸਤਾਰਾਂ ਸੌ ਦਸ ਨੂੰ ਜਦੋਂ ਸਿੱਖਾਂ ਨੇ ਸਰਹੰਦ ਫਤਿਹ ਕੀਤੀ ਤਾਂ ਉਦੋਂ ਕੁਝ ਅਜਿਹੀਆਂ ਗੱਲਾਂ ਵਾਪਰੀਆਂ ਜਿਹਦੇ ਬਾਰੇ ਤੁਹਾਡੇ ਵਰਗੇ ਸੂਝਵਾਨ ਸੱਜਣ ਤਾਂ ਜ਼ਰੂਰ ਜਾਣਦੇ ਹੋਣਗੇ। ਹੋ ਸਕਦਾ ਨਵੀਂ ਪੀੜ੍ਹੀ ਦੇ ਭੈਣ ਭਰਾ ਨਾ ਜਾਣਦੇ ਹੋਣ, ਉਹਨਾਂ ਨੂੰ ਵੀ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਸਰਹੰਦ ਕੋਈ ਮਜ਼ਾਕ ਥੋੜ੍ਹਾ ਸੀ ਫਤਿਹ ਕਰ ਲੈਣਾ ਜਾਂ ਫਿਰ ਕੋਈ ਸਰਹੰਦ ਕੋਈ ਮੂਲੀ ਗਾਜਰ ਕੇ ਉਹਨੂੰ ਜਾ ਕੇ ਜਿੱਤ ਲੈਣਾ। ਇੱਕ ਬਹੁਤ ਵੱਡੀਆਂ ਘਟਨਾਵਾਂ ਵਾਪਰੀਆਂ ਤੇ ਜਿਨ੍ਹਾਂ ਲੋਕਾਂ ਨੂੰ ਪਤਾ ਹੈ ਤਾਂ ਉਹ ਇਸੇ ਕਰਕੇ ਸਰਹੰਦ ਦੀਆਂ ਵਧਾਈਆਂ ਦੇਣ ਸਮੇਂ ਸਿਰ ਉੱਚਾ ਕਰਕੇ ਤੇ ਫਖਰ ਨਾਲ ਕਹਿੰਦੇ ਆ ਕਿ ਸਰਹੰਦ ਫਤਿਹ ਦੀਆਂ ਸਾਰੀ ਕੌਮ ਨੂੰ ਵਧਾਈਆਂ ਹੋਣ। ਤੁਸੀਂ ਸਭ ਜਾਣਦੇ ਹੋ ਕਿ ਅੱਠ ਸਤਾਰਾਂ ਸੌ ਅੱਠ ਨੂੰ ਜਿਹੜੇ ਹੀ ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਪੰਜਾਬ ਚ ਆਉਂਦੇ ਨੇ ਤੇ ਦੋ ਸਾਲਾਂ ਬਾਅਦ ਹੀ ਸਰਹੰਦ ਫਤਿਹ ਕਰ ਲੈਂਦੇ ਨੇ। ਇਹ ਕਿੱਡੀ ਵੱਡੀ ਗੱਲ ਆ, ਕਿਉਂਕਿ ਜਿਹੜੀ ਸਰਹੰਦ ਸੀ ਉਹ ਅੱਠ ਸੌ ਸਾਲਾਂ ਤੋਂ ਉੱਥੇ ਮੁਗਲ ਹਕੂਮਤ ਦਾ ਰਾਜ ਸੀ। ਅੱਠ ਸੌ ਸਾਲਾਂ ਤੋਂ ਕਿ ਕਿੰਨਾ ਤੁਸੀਂ ਕੋਈ ਸੋਚ ਵੀ ਨਹੀਂ ਕੋਈ ਸਕਦਾ ਸੀ ਕਿ ਉਸ ਰਿਆਸਤ ਨੂੰ ਪੁੱਟ ਦੇਣਾ, ਉਸ ਰਿਆਸਤ ਨੂੰ ਹਰਾ ਦੇਣਾ ਸਰਹੰਦ ਨੂੰ। ਤੁਸੀਂ ਇਹ ਵੀ ਜਾਣਦੇ ਹੋ ਕਿ ਉਸ ਇਲਾਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਹੀ ਪਹਾੜੀ ਹਿੰਦੂ ਰਾਜੇ ਜਿਨ੍ਹਾਂ ਦੀ ਅਗਵਾਈ ਭੀਮ ਰਾਜ ਭੀਮ ਰਾਜ ਕਰਦਾ ਸੀ, ਤਾਂ ਉਹ ਬੰਦੇ ਦੀ ਜਿਹੜੇ ਹੀ ਸੰਗਠਨ ਸਾਰੇ ਦਾ ਸਾਰਾ ਹਿਮਾਚਲ ਦੇ ਇਲਾਕੇ ਤੋਂ ਉਹ ਵੀ ਸਰਹੰਦ ਦੇ ਨਾਲ ਸੈੱਟ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿੱਦਾਂ ਮਤਲਬ ਸੁੱਚੇ ਨੰਦ ਵਰਗੇ ਗੱਦਾਰ ਜਿਹੜੇ ਸੀ ਸਰਹੰਦ ਦੇ ਵਿੱਚ ਸਨ, ਜਿਨ੍ਹਾਂ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰਾਂ ਲਈ ਸਪੋਲੀਆ ਸ਼ਬਦ ਵਰਤਿਆ, ਸੱਪ ਸ਼ਬਦ ਵਰਤਿਆ, ਤੇ ਜਿਨ੍ਹਾਂ ਨੇ ਅਗਵਾਈ ਇਹ ਕੀਤੀ ਕਿ ਇੱਕ ਵਕੀਲ ਦੇ ਤੌਰ ਤੇ ਹਾਜ਼ਰ ਹੋ ਕੇ ਕਿ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾ ਸਕੇ। ਇਸ ਗੱਲ ਦਾ ਗੁੱਸਾ ਸਿੱਖਾਂ ਨੂੰ ਬਹੁਤ ਸੀ, ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਕਿ ਸੁੱਚੇ ਨੰਦ ਦਾ ਇੱਕ ਭਤੀਜਾ ਵੀ ਸੀ ਜਿਹੜਾ ਮੁਗਲਾਂ ਦੀ ਫੌਜ ਦੇ ਵਿੱਚ ਸੀ, ਇੱਕ ਹਜ਼ਾਰ ਬੰਦਾ ਲੈ ਕੇ ਉਹਨਾਂ ਦੇ ਨਾਲ ਖੜਾ ਸੀ। ਤਾਂ ਤੁਸੀਂ ਸਭ ਜਾਣਦੇ ਹੋ ਕਿ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦਾ ਇਲਾਕਾ ਜੋ ਮੋਹਾਲੀ ਦੇ ਬਿਲਕੁਲ ਨੇੜੇ ਹੈ, ਉਸ ਸਥਾਨ ਤੇ ਉੱਪਰ ਜੰਗ ਹੁੰਦੀ ਆ, ਕਿਉਂਕਿ ਚੱਪੜ ਚਿੜੀ ਇੱਕ ਉਹ ਛੱਪੜਾਂ ਦਾ ਕਰਕੇ, ਛੱਪੜਾਂ ਤੋਂ ਚੱਪੜ ਚਿੜੀ ਪਿਆ। ਛੱਪੜ ਤੋਂ ਭਾਵ ਕਿ ਉੱਥੇ ਪਾਣੀ ਦੀ ਜਿਹੜੀ ਹੀ ਕਾਫੀ ਜ਼ਿਆਦਾ ਸਹੂਲਤ ਸੀ, ਇਸ ਕਰਕੇ ਉਹ ਜੰਗ ਲਈ ਉਹ ਸਥਾਨ ਨਿਸ਼ਚਿਤ ਕੀਤਾ ਗਿਆ। ਕਿਹਾ ਜਾਂਦਾ ਕਿ ਇਸ ਸਥਾਨ ਦੇ ਉੱਪਰ ਜਿਹੜੇ ਦੂਜੇ ਪਾਸੇ ਜਿਹੜਾ ਨਵਾਬ ਕਹਿ ਲਓ ਕਿ ਸਰਹੰਦ ਦਾ ਸੂਬੇਦਾਰ ਸੀ, ਉਹਨੇ ਇਹ ਬਹੁਤ ਸਾਰੇ ਲੋਕ ਇਕੱਠੇ ਕੀਤੇ ਹੋਏ ਸਨ। ਉਹਦੇ ਕੋਲ ਤੋਪਾਂ ਵੀ ਸਨ, ਹਾਥੀ ਵੀ ਸਨ, ਘੋੜੇ ਵੀ ਸਨ ਤੇ ਹਰ ਤਰ੍ਹਾਂ ਦੇ ਹਥਿਆਰ ਵੀ ਉਹਨਾਂ ਦੇ ਕੋਲ ਸੀ। ਦੂਸਰੇ ਪਾਸੇ ਸਿੱਖ ਸਨ ਜਿਨ੍ਹਾਂ ਨੇ ਅਜੇ ਨਵੇਂ-ਨਵੇਂ ਜੰਗ ਸਿੱਖੇ ਸਨ, ਲੇਕਿਨ ਗੁਰੂ ਮਹਾਰਾਜ ਜੀ ਵੱਲੋਂ ਬਖਸ਼ਿਆ ਹੋਇਆ ਗੱਤਕਾ ਜਿਹੜਾ ਸੀ, ਜੋ ਹੋਲੇ ਮਹੱਲੇ ਤੇ ਜੰਗਾਂ ਸਿੱਖੀਆਂ ਸਨ, ਉਹਨਾਂ ਦੀ ਬਦੌਲਤ ਸਿੱਖਾਂ ਦੇ ਕੋਲ ਖੰਡੇ, ਕਿਰਪਾਨਾਂ, ਤੀਰ, ਕਮਾਨ ਆਦਿ ਸਨ ਤੇ ਇਹ ਸਾਰੇ ਦੇ ਸਾਰੇ ਹੀ ਚੱਪੜ ਚਿੜੀ ਦੇ ਆਹਮੋ ਸਾਹਮਣੇ ਹੋ ਗਏ। ਉਸ ਸਥਾਨ ਤੇ ਭਾਈ ਬਾਜ ਸਿੰਘ ਜੀ, ਭਾਈ ਆਲੀ ਸਿੰਘ ਜੀ ਅਤੇ ਭਾਈ ਫਤਿਹ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੰਘ ਜਿਹੜੇ ਸੀ ਉਸ ਯੁੱਧ ਦੇ ਵਿੱਚ ਮੌਜੂਦ ਸਨ। ਤੁਸੀਂ ਸਭ ਜਾਣਦੇ ਹੋ ਕਿ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਜਿਹੜਾ ਹਜ਼ਾਰ ਬੰਦਾ ਸੁੱਚੇ ਨੰਦ ਦਾ ਭਤੀਜਾ ਲੈ ਕੇ ਸ਼ਾਮਲ ਹੋਇਆ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਪਹਿਲਾਂ ਪਤਾ ਸੀ ਕਿ ਇਹ ਬੰਦਾ ਗੱਦਾਰ ਆ, ਇਹਨੇ ਕੁਝ ਨਾ ਕੁਝ ਪੁੱਠਾ ਕਰਨਾ ਆ। ਇਸ ਕਰਕੇ ਸਿੱਖਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਗਿਆ ਸੀ। ਉਹਦਾ ਮਕਸਦ ਇਹ ਸੀ ਸੁੱਚੇ ਨੰਦ ਦੇ ਭਤੀਜੇ ਦਾ, ਜਦੋਂ ਤੈਨੂੰ ਮੌਕਾ ਮਿਲੇ ਤੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦੇਈਂ। ਜੇ ਤੈਨੂੰ ਇਹ ਮੌਕਾ ਨਾ ਮਿਲੇ ਤਾਂ ਜਦੋਂ ਜੰਗ ਸ਼ੁਰੂ ਹੋ ਜਾਵੇ ਤਾਂ ਤੂੰ ਆਪਣਾ ਹਜ਼ਾਰ ਬੰਦਾ ਲੈ ਕੇ ਜੰਗੇ ਮੈਦਾਨ ਚੋਂ ਭੱਜ ਜਾਣਾ, ਇਹਦੇ ਨਾਲ ਸਿੱਖਾਂ ਦੇ ਹੌਸਲੇ ਟੁੱਟ ਜਾਣਗੇ। ਤੁਸੀਂ ਸਭ ਜਾਣਦੇ ਹੋ ਕਿ ਮਾਝਾ, ਮਾਲਵਾ, ਦੁਆਬੇ ਤੋਂ ਬਹੁਤ ਸਾਰੇ ਸਿੱਖ ਜਿਹੜੇ ਸੀ ਇਸ ਜੰਗ ਦੇ ਵਿੱਚ ਗਏ, ਕਿਉਂਕਿ ਸਿੱਖਾਂ ਨੂੰ ਗੁੱਸਾ ਸੀ ਕਿ ਇਸ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਕੀਤਾ ਗਿਆ ਸੀ, ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਇਸ ਗੁੱਸੇ ਦੀ ਬਦੌਲਤ ਸਿੱਖਾਂ ਨੇ ਜਾ ਕੇ ਫਿਰ ਸਰਹੰਦ ਦੇ ਵਿੱਚ ਜੰਗ ਹੁੰਦੀ ਆ। ਉਸ ਜੰਗ ਦੇ ਵਿੱਚ ਜਿਹੜਾ ਸੀ ਵਜ਼ੀਰ ਖਾਨ ਦਾ ਸਿਰ ਵੱਢਿਆ ਜਾਂਦਾ ਹੈ। ਸਿਰ ਕਿਉਂ ਵੱਢਿਆ ਗਿਆ? ਕਿਉਂਕਿ ਜਦੋਂ ਕਚਹਿਰੀ ਦੇ ਵਿੱਚ ਸੁੱਚਾ ਵਜ਼ੀਰ ਖਾਨ ਨੇ ਗੁਰੂ ਸਾਹਿਬ ਜੀ ਦੇ ਖਿਲਾਫ, ਸ਼ਾਨ ਦੇ ਖਿਲਾਫ ਕੁਝ ਬੋਲਿਆ, ਤਾਂ ਬਾਬਾ ਫਤਿਹ ਸਿੰਘ ਜੀ ਉਹਨਾਂ ਨੇ ਕਿਹਾ ਕਿ ਤੇਰਾ ਚੁੱਪ ਕਰ ਜਾ ਵਜ਼ੀਰ ਖਾਨ, ਨਹੀਂ ਤਾਂ ਤੁਹਾਡਾ ਸਿਰ ਤੇ ਧੌਣ ਤੋਂ ਵੱਖਰਾ ਕਰ ਦਿੱਤਾ ਜਾਵੇਗਾ। ਸਜ਼ਾ ਤਾਂ ਉਦਣ ਹੀ ਮੁਕੱਰਰ ਹੋ ਗਈ ਸੀ, ਲੇਕਿਨ ਇਹ ਸਜ਼ਾ ਨੂੰ ਪੂਰਾ ਭਾਈ ਫਤਿਹ ਸਿੰਘ ਜੀ ਨੇ ਕੀਤਾ। ਕਿਰਪਾਨ ਦੇ ਇੱਕ ਵਾਰ ਦੇ ਨਾਲ ਹੀ ਉਹਦੀ ਧੌਣ ਲਾਹ ਕੇ ਸੁੱਟ ਦਿੱਤੀ। ਇਸ ਤਰ੍ਹਾਂ ਜਿਹੜੀ ਹੀ ਜੰਗ ਜਿੱਤੀ ਗਈ, ਕਿਉਂਕਿ ਇਹ ਜੰਗ ਬੜੀ ਬਹਾਦਰੀ ਤੇ ਬੜੀ ਦਲੇਰੀ ਨਾਲ ਜਿੱਤੀ ਗਈ ਸੀ। ਤੋਪਾਂ ਦੇ ਮੂੰਹ ਜਿਹੜੇ ਸੀ ਹੋਏ, ਲੇਕਿਨ ਤੋਪਾਂ ਦੇ ਮੂੰਹ ਮੋੜ ਦਿੱਤੇ ਗਏ। ਇਹ ਇੱਕ ਬਹੁਤ ਵੱਡੀ ਸਿੱਖਾਂ ਦੀ ਜਿੱਤ ਪ੍ਰਾਪਤ ਹੋਈ। ਅੱਠ ਸੌ ਸਾਲਾਂ ਤੋਂ ਸਥਿਤ ਰਾਜ ਨੂੰ ਜਿਹੜਾ ਸੀ ਉੱਥੇ ਪੁੱਟ ਕੇ ਸੁੱਟ ਦਿੱਤਾ ਗਿਆ। ਬੇਸ਼ੱਕ ਇਹਦੇ ਵਿੱਚ ਛੇ ਹਜ਼ਾਰ ਸਿੱਖਾਂ ਦੀ ਸ਼ਹਾਦਤ ਹੋਈ, ਜੋ ਜਦੋਂ ਤੁਸੀਂ ਸਰਹੰਦ ਜਾਂਦੇ ਹੋ ਦਰਸ਼ਨ ਮੇਲੇ ਕਰਨ, ਤੇ ਜਿੱਥੇ ਇੱਕ ਠੰਡਾ ਬੁਰਜ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਇੱਕ ਸੈਂਟਰ 'ਚ ਇੱਕ ਸਥਾਨ ਹੁੰਦਾ ਗੁਰਦੁਆਰਾ ਸਾਹਿਬ, ਉਸ ਜਗ੍ਹਾ ਤੇ ਛੇ ਹਜ਼ਾਰ ਸਿੰਘਾਂ ਦਾ ਦਾਹ ਸੰਸਕਾਰ ਕੀਤਾ ਗਿਆ, ਅਗਨੀ ਭੇਟ ਕੀਤੀ ਗਈ ਉੱਥੇ ਉਹਨਾਂ ਸਿੱਖਾਂ ਦੀ ਮਿੱਠੀ ਯਾਦ ਦੇ ਵਿੱਚ। ਅੱਜ ਆਪਾਂ ਜਦੋਂ ਬਾਰਾਂ ਮਈ ਤੇ ਉਹਨਾਂ ਨੂੰ ਸਿੱਖਾਂ ਨੂੰ ਵਧਾਈਆਂ ਦੇਣੀਆਂ ਆ ਜਿੱਤ ਦੀਆਂ, ਨਾਲ ਦੇ ਨਾਲ ਉਹਨਾਂ ਸਾਰੇ ਹੀ ਮਾਝੇ, ਮਾਲਵੇ, ਦੁਆਬੇ ਦੇ ਸਿੰਘਾਂ ਨੂੰ ਵੀ ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੋਈ ਸੀ। ਉਸ ਤੋਂ ਬਾਅਦ ਸਤਾਈ ਮਈ ਨੂੰ ਸਤਾਰਾਂ ਸੌ ਦਸ ਨੂੰ ਫਿਰ ਸਿੱਖਾਂ ਨੇ ਖਾਲਸਾਈ ਨੀਲਾ ਝੰਡਾ ਆਪਣਾ ਬਣਾਇਆ, ਮੋਹਰ ਬਣਾਈ, ਅੱਗੇ ਨਾਨਕਸ਼ਾਹੀ ਗੋਬਿੰਦਸ਼ਾਹੀ ਸਿੱਕੇ ਚਲਾਏ, ਨਾਨਕਸ਼ਾਹੀ ਕੈਲੰਡਰ ਚਲਾਇਆ ਅਤੇ ਆਪਣੀ ਇੱਕ ਰਾਜਧਾਨੀ ਬਣਾਈ ਮੁਖਲਸਗੜ੍ਹ। ਇਸ ਕਰਕੇ ਸਿੱਖਾਂ ਨੂੰ ਇਸ ਦਿਨ ਦੀ ਬਾਰਾਂ ਮਈ ਸਤਾਰਾਂ ਸੌ ਦਸ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇਹ ਚੀਜ਼ ਜਿਹੜੀ ਆ ਸਿੱਖਾਂ ਨੇ ਮੁੜ ਕੇ ਕਈ ਵਾਰ ਸਰਹੰਦ ਜਿੱਤੀ, ਤੇ ਅੱਜ ਵੀ ਜਦੋਂ ਤੁਸੀਂ ਸਰਹੰਦ ਜਾਓ ਨਾ ਨਤਮਸਤਕ ਹੋਣ, ਗੁਰਦੁਆਰਾ ਸਾਹਿਬ ਦੇ ਨਾਲ ਦੇ ਪਾਸੇ ਇੱਕ ਖਾਲੀ ਜਗ੍ਹਾ ਪਈ ਆ, ਉਹਦੇ ਵਿੱਚ ਅੱਜ ਵੀ ਉੱਥੇ ਨੀਹਾਂ ਤੁਹਾਨੂੰ ਮਿਲ ਜਾਣਗੀਆਂ ਪੁਰਾਤਨ ਸਰਹੰਦ ਦੀਆਂ। ਉੱਥੇ ਹੀ ਸੁੱਚਾ ਨੰਦ ਦਾ ਵੀ ਘਰ ਸੀ।
ਤੁਸੀਂ ਉਹ ਵੀ ਵੇਖ ਸਕਦੇ ਹੋ, ਹਵੇਲੀ ਹੈਗੀ ਸੀ ਸੁੱਚਾ ਨੰਦ ਦੀ। ਜਦੋਂ ਤੁਸੀਂ ਇਹੋ ਜਿਹੇ ਸਥਾਨਾਂ ਤੇ ਜਾਓ ਨਾ, ਜ਼ਰੂਰ ਇਤਿਹਾਸਕ ਜਾਣਕਾਰੀ ਇਕੱਠੀ ਕਰਕੇ ਲੈ ਕੇ ਆਇਆ ਕਰੋ। ਇੱਕ ਦੋ ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ, ਕਾਹਲੀ ਨਾ ਪਿਆ ਕਰੋ। ਅੱਜ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਰਹੰਦ ਫਤਿਹ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।